ਪੰਜਾਬ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਤੇ ਪਾਰਟੀ ਹਾਈ ਕਮਾਂਡ ਵੱਲੋਂ ਆਮ ਆਦਮੀ ਪਾਰਟੀਆਂ ਦੇ ਕਾਨੂੰਨ ਵਿਵਸਥਾ ਨੂੰ ਵੇਖਦੇ ਹੋਏ ਪੂਰੇ ਪੰਜਾਬ ਦੇ ਵਿੱਚ ਡੀਐਸਪੀ ਦਫ਼ਤਰਾਂ ਮੂਹਰੇ ਧਰਨੇ ਦਿੱਤੇ ਗਏ। ਇਸੇ ਲੜੀ ਤਹਿਤ ਅੱਜ ਫਿਲੌਰ ਵਿਖੇ ਡੀਐਸਪੀ ਦਫ਼ਤਰ ਮੂਹਰੇ ਧਰਨਾ ਲਗਾ ਕੇ ਆਮ ਸਰਕਾਰ ਤੇ ਤਿੱਖੇ ਵਾਰ ਆਗੂ ਨੇ ਕਿਹਾ ਕਿ ਵਿਵਸਥਾ ਤੇ ਕਾਨੂੰਨ ਦੇ ਵਿੱਚ ਆਮ ਪਾਰਟੀ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਜੇਕਰ ਅਜਿਹੀਆਂ ਘਟਨਾਵਾਂ ਜੋ ਡਾਕੇ, ਚੋਰੀਆਂ, ਰੇਪ 'ਚ ਹੋਰ ਘਟਨਾਵਾਂ ਹੋ ਰਹੀਆਂ ਹਨ, ਜੇਕਰ ਨਾ ਰੁਕੀਆਂ, ਇਸ ਤੋਂ ਵੀ ਤਿੱਖਾ ਸੰਘਰਸ਼ ਕਰਨ ਲਈ ਕਾਂਗਰਸ ਪਾਰਟੀ ਮਜਬੂਰ ਹੋਵੇਗੀ। ਇਸ ਮੌਕੇ ਜਸਵਿੰਦਰ ਸਿੰਘ ਜੱਸੀ, ਵਾਈਸ ਚੇਅਰਮੈਨ ਬਲਾਕ ਸੰਮਤੀ ਫਿਲੌਰ, ਮੱਖਣ ਸਿੰਘ ਖਹਿਰਾ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਫਿਲੌਰ, ਰਾਮ ਲੁਹਾਇਆ, ਬਲਾਕ ਸੰਮਤੀ ਮੈਂਬਰ ਸਰਹਾਲ ਮੰਡੀ, ਸੁਰਜੀਤ ਸਿੰਘ ਲੱਲੀਆਂ, ਚਰਨਜੀਤ ਸਿੰਘ, ਸਾਬਕਾ ਪੰਚ, ਸੀਨੀਅਰ ਕਾਂਗਰਸੀ ਆਗੂ ਇੰਦਰਾ ਕਲੋਨੀ, ਜਸਵੀਰ ਸਿੰਘ ਖੱਖ, ਸਰਬਜੀਤ ਸਿੰਘ ਸਾਬੀ, ਸਰਪੰਚ ਪਿੰਡ ਭੱਟੀਆਂ, ਜਤਿੰਦਰ ਸਿੰਘ ਜੌਹਲ, ਲਾਡੀ ਰਾਜਪੁਰਾ, ਪਾਰਟੀ ਦੇ ਆਗੂ ਤੇ ਵਰਕਰ ਭਾਰੀ ਗਿਣਤੀ ਵਿੱਚ ਹਾਜ਼ਰ ਸਨ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ Doaba news 24 shan ਲਈ ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ ਬੰਜਾਰਾ ਦੀ ਵਿਸ਼ੇਸ਼ ਫਿਲੌਰ ਤੋਂ ਰਿਪੋਰਟ।
ਕੀਤਾ ਵੀ ਅੱਜ ਸਾਡੀ ਸਰਕਾਰ ਆ, ਇਹ ਤੋਂ ਤੰਗ ਆ ਚੁੱਕੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਦਾਂ ਦੇ ਹੋਏ ਆ ਕਿ ਜਿਹੜੀ ਪੰਜਾਬ ਸਰਕਾਰ ਆ, ਇਹਨਾਂ ਦੇ ਆਪਣੇ ਵਰਕਰ ਵੀ ਇਹਦੇ ਵਿੱਚ ਸੁਰੱਖਿਅਤ ਨਹੀਂ ਹੈਗੇ, ਸਾਨੂੰ ਕੀ ਸੁਰੱਖਿਆ ਕਰਨਗੇ? ਮੈਂ ਚੰਗੀ ਤਰ੍ਹਾਂ ਜਾਣਦਾ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਇਹਦੀ ਕਾਰਜਸ਼ੈਲੀ ਕੀ ਆ, ਕੀ ਇਹ ਕਰਦੇ ਆ, ਕੀ ਨਹੀਂ ਕਰਦੇ। ਇੱਥੇ ਮੌਜੂਦਾ ਆਪਣੇ ਜੋ ਇੱਥੇ ਹਲਕਾ ਇੰਚਾਰਜ ਆ, ਇਹਨਾਂ ਦੀ ਕੀ ਕਾਰਜਸ਼ੈਲੀ ਆ। ਇਸ ਕਰਕੇ ਜਿਹੜਾ ਵੀ ਕੋਈ ਕੰਮ ਆ, ਉਹ ਲੋਕਲ ਹਲਕੇ ਤੱਕ ਆਪਾਂ ਵਿੱਚ ਬੈਠੇ ਆ, ਆਪਾਂ ਨੂੰ ਪਤਾ ਵੀ ਲੋਕਲ ਹਲਕੇ ਦੀ ਕੀ ਹਾਲਾਤ ਆ। ਉਹੀ ਹਾਲਾਤ ਜਿਹੜੇ ਆ, ਉਹ ਪੂਰੇ ਪੰਜਾਬ ਦੇ ਵਿੱਚ, ਬਾਕੀ ਸਾਰੇ ਪੰਜਾਬ ਦੇ ਆ। ਇਸ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਜਿਹੜਾ ਧਰਨੇ ਆ, ਇਹ ਪ੍ਰਦਰਸ਼ਨ ਲਾਉਣੇ ਚਾਹੀਦੇ ਆ, ਤਾਂ ਜੋ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਆ, ਜੋ ਸਰਕਾਰ ਦੀਆਂ ਅੱਖਾਂ ਖੁੱਲ੍ਹ ਸਕਣ, ਜਿਸ ਨਾਲ ਕਿ ਆਪਾਂ ਜੋ ਇਹ ਜਿਹੜੀ ਕਾਨੂੰਨ ਵਿਵਸਥਾ ਆ, ਇਹਦੇ ਵਿੱਚ ਆਪਾਂ ਕਿਤੇ ਨਾ ਕਿਤੇ ਸੁਧਾਰ ਕਰ ਸਕੀਏ ਤੇ ਇਹਦੇ ਨਾਲ, ਜਿਹਦੇ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਤੇ ਸਾਡੇ ਬੱਚਿਆਂ ਨੂੰ ਇੱਕ ਵਧੀਆ ਪ੍ਰਸ਼ਾਸਨ ਮਿਲ ਸਕੇ। ਇਹਨਾਂ ਸ਼ਬਦਾਂ ਨਾਲ ਹੀ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦਾ ਧੰਨਵਾਦ। ਧਰਨੇ ਸੰਬੰਧੀ ਸਾਰੇ ਸਾਡੇ ਵੀਰਾਂ ਨੇ ਗੱਲ ਕੀਤੀ ਹੈ। ਕਿਉਂ ਲਾਉਣਾ ਪੈਂਦਾ? ਜਦੋਂ ਕੋਈ ਬੇਇਨਸਾਫੀਆਂ ਹੁੰਦੀਆਂ, ਲੋਕਤੰਤਰੀ ਢੰਗ ਜੋ ਸਾਡਾ ਢਾਂਚਾ ਆ, ਉਸ ਨੂੰ ਜਦੋਂ ਕੋਈ ਖਤਰਾ ਹੁੰਦਾ, ਜਦੋਂ ਲੋਕਾਂ ਦਾ ਜੀਵਨ ਦੁੱਭਰ ਹੁੰਦਾ ਔਰ ਸਰਕਾਰ ਦੇ ਕੰਨ ਤੇ ਜੂੰ ਨਾ ਸਰਕੇ, ਜਦੋਂ ਪ੍ਰਸ਼ਾਸਨ ਦੇ ਵਿੱਚ ਕੋਈ ਆਪਣੇ ਕੰਮ ਲਈ ਜਾਵੇ, ਉਹਨੂੰ ਇਨਸਾਫ ਨਾ ਮਿਲੇ, ਤਾਂ ਉਸ ਵੇਲੇ ਸਾਨੂੰ ਧਰਨਿਆਂ ਦੀ ਜ਼ਰੂਰਤ ਪੈਂਦੀ ਹੈ।
ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਭੈਣੋ ਤੇ ਭਰਾਵੋ, ਬਹੁਤ ਮੋਹਤਬਰ ਵਿਅਕਤੀਓ, ਅੱਜ ਆਪਾਂ ਧਰਨਾ ਡਿਪਟੀ ਦਫ਼ਤਰ ਫਿਲੌਰ ਦੇ ਮੂਹਰੇ ਕਿਸੇ ਕਾਰਨ ਕਰਕੇ ਲਾਇਆ। ਇਹ ਧਰਨਾ ਲਾਉਣ ਦਾ ਆਪਾਂ ਨੂੰ ਕੋਈ ਚਾਅ ਨਹੀਂ ਸੀ ਜਾਂ ਆਪਾਂ ਨੂੰ ਧਰਨਾ ਲਾਉਣ ਦਾ ਕੋਈ ਇਨਾਮ ਮਿਲਣਾ। ਇਹ ਆਪ ਸਰਕਾਰ ਦਾ ਆਪਾਂ ਪਿੱਟ ਸਿਆਪਾ ਕਰਨ ਵਾਸਤੇ ਆਪਾਂ ਸਾਰੇ ਇੱਥੇ ਇਕੱਤਰ ਹੋਏ ਆ। ਪਾਰਟੀ ਪ੍ਰਧਾਨ ਰਾਜਾ ਵੜਿੰਗ ਜੀ ਦਾ ਹੁਕਮ ਸੀ ਵੀ ਤੁਸੀਂ ਆਪੋ ਆਪਣੇ ਸ਼ਹਿਰਾਂ ਦੇ ਵਿੱਚ ਘਿਰਾਓ ਕਰੋ ਔਰ ਧਰਨੇ ਲਾਓ। ਸਰਦਾਰ ਚਰਨਜੀਤ ਸਿੰਘ ਚੰਨੀ, ਮੈਂਬਰ ਪਾਰਲੀਮੈਂਟ ਹਲਕਾ ਜਲੰਧਰ ਤੋਂ, ਜਲੰਧਰ ਦੀ ਨੁਮਾਇੰਦਗੀ ਦਿੱਤੀ ਆ ਔਰ ਸਾਡੇ ਦਰਮਿਆਨ ਉਹਨਾਂ ਦੇ ਬੇਟੇ ਨਵਜੀਤ ਸਿੰਘ ਜੀ, ਜੋ ਚੰਨੀ ਦੇ ਬੇਟੇ ਨੇ, ਉਹ ਸਾਡੇ ਵਿੱਚ ਇਸ ਧਰਨੇ ਵਿੱਚ ਸ਼ਾਮਲ ਹੋਏ ਆ। ਅਸੀਂ ਉਹਨਾਂ ਦੇ ਇੱਥੇ ਆਉਣ ਤੇ ਉਹ welcome ਕਰਦੇ ਆ। ਸੋ ਨਵਜੀਤ ਜੀ, ਬੇਨਤੀ ਇਦਾਂ ਆ ਕਿ ਮਹੱਲਾ ਸੰਤੋਖਪੁਰੇ ਦੇ ਵਿੱਚ ਰੇਲਵੇ ਵਾਲੇ ਸਾਲ ਕੁ ਬਾਅਦ ਆਪਣਾ ਢੋਲ ਢਮੱਕਾ ਚੱਕ ਕੇ ਤਾਂ ਮਹੱਲੇ ਦੇ ਵਿੱਚ ਆ ਵੜਦੇ ਆ ਵੀ ਮਹੱਲੇ ਨੂੰ ਅਸੀਂ ਢਾਹ ਦੇਣਾ, ਮਹੱਲੇ ਨੂੰ ਅਸੀਂ ਉਜਾੜ ਦੇਣਾ। ਉਹ ਦੋ ਚਾਰ ਦਿਨ ਆਉਂਦੇ ਆ, ਦੋ ਚਾਰ ਦਿਨ ਰੌਲਾ ਪਾ ਕੇ ਲੋਕਾਂ ਨੂੰ, ਲੋਕ ਜਿਹੜੇ ਆ ਉਹ ਸਹਿਮ ਜਾਂਦੇ ਆ ਤੇ ਪਤਾ ਨਹੀਂ ਮਹੱਲੇ ਦੇ ਵਿੱਚ ਕੀ ਹੋਣਾ। ਤੇ ਪ੍ਰਸ਼ਾਸਨ ਇਹਨੂੰ ਫਾਹੇ ਲਾਵੇ, ਨਹੀਂ ਅਸੀਂ ਨਜਾਇਜ਼ ਨਹੀਂ ਹੋਣ ਦੇਣੇ, ਅਸੀਂ ਬਾਹਰ ਦਰੀਆਂ ਵਿਛਾ ਕੇ ਬੈਠਾਂਗੇ। ਔਰ ਪ੍ਰਸ਼ਾਸਨ ਨੂੰ ਛੱਡਣਾ ਪਿਆ, ਪਰ ਬਹੁਤ ਜ਼ੋਰ ਲੱਗਾ ਸਰਕਾਰ ਦਾ, ਮੇਰੇ ਤੇ ਪਰਚਾ ਦਰਜ ਕਰਨਾ ਦਾ ਕਰਨਾ ਕਾਹਦਾ ਦੱਸੋ।
ਅੱਜ ਦਾ ਜਿਹੜਾ ਇਹ ਧਰਨਾ ਹੈਗਾ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜਿਹੜੇ ਪ੍ਰਧਾਨ ਹੈ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਦਾ ਜਿਹੜਾ ਇਹ ਧਰਨਾ, ਇਹ ਜਿਹੜਾ ਪੰਜਾਬ ਕਾਂਗਰਸ ਨੇ ਜਿਹੜਾ ਪ੍ਰੋਗਰਾਮ ਉਲੀਕਿਆ ਸੀਗਾ ਵੀ 17 ਤਰੀਕ ਨੂੰ ਜਿਹੜੀ ਪੰਜਾਬ ਦੀ ਜਿਹੜੀ ਆ ਅਮਨ ਸ਼ਾਂਤੀ ਔਰ ਜਿਹੜੀ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ, ਬਹੁਤ ਮਾੜੀ ਆ। ਰੋਜ਼ ਜਿਹੜਾ ਕਤਲੋਗਾਰਤ ਮਚਿਆ ਪਿਆ, ਲੁੱਟਾਂ ਖਸੁੱਟਾਂ ਹੋ ਰਹੀਆਂ। ਅੱਜ ਦੇ ਇਸ ਧਰਨੇ ਦਾ ਮੰਤਵ ਇਹ ਹੈ ਵੀ ਜਿਹੜੀ ਕਾਨੂੰਨ ਵਿਵਸਥਾ ਜਿਹੜੀ ਢਹਿ ਢੇਰੀ ਹੋਈ ਆ, ਉਹਨੂੰ ਸਥਿਰ ਕਰਨ ਦੇ ਲਈ ਸਾਰੇ ਜਿਹੜੇ ਬਲਾਕ ਆ, ਉਹ ਆਪੋ ਆਪਣੇ ਜਿਹੜੇ ਡੀਐਸਪੀ ਸਾਹਿਬ ਆ, ਉਹਨਾਂ ਨੂੰ ਮੰਗ ਪੱਤਰ ਦੇਣਗੇ। ਬਾਕੀ ਸਾਰੇ ਪੰਜਾਬ 'ਚ ਜਿਹੜਾ ਇਹ 17 ਤਰੀਕ ਦਾ ਪ੍ਰੋਗਰਾਮ ਹੋ ਗਿਆ ਸੀ, ਪਰ ਜਲੰਧਰ ਜ਼ਿਲ੍ਹੇ ਦੇ ਵਿੱਚ ਜਿਹੜੀ 17 ਤਰੀਕ ਦੀ ਛੁੱਟੀ ਸੀਗੀ ਸੋਢਲ ਦੇ ਮੇਲੇ ਕਰਕੇ, ਉਹਦੀ ਜਗ੍ਹਾ ਤੇ ਸਾਨੂੰ ਜਿਹੜਾ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਪ੍ਰਧਾਨ ਹੈ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਜਿਹੜਾ 19 ਤਰੀਕ ਨੂੰ ਇਹ ਧਰਨਾ ਜਿਹੜਾ ਡੀਐਸਪੀ ਦਫ਼ਤਰ ਫਿਲੌਰ ਮੂਹਰੇ ਦਿੱਤਾ ਜਾ ਰਿਹਾ।
ਜਦੋਂ ਇਲੈਕਸ਼ਨ ਹੋਈ ਸੀ ਐਮਪੀ ਦੀ, ਆਪਣੇ ਐਮਪੀ ਸਾਹਿਬ ਕਹਿੰਦੇ ਸੀ ਜਾਂ ਤਾਂ ਨਸ਼ਾ ਤਸਕਰ ਰਹਿਣਗੇ ਜਾਂ ਅਸੀਂ ਰਹਿਣਾਂਗੇ, ਪਰ ਨਸ਼ਾ ਤਸਕਰ ਤਾਂ ਹੋ ਗਏ ਆ, ਚੰਨੀ ਸਾਹਿਬ ਦੇਖਦੇ ਨਹੀਂ ਜੀ।
ਦੇਖੋ ਜੀ, ਚੰਨੀ ਸਾਹਿਬ ਪਰਸੋਂ ਚੌਥ ਇੱਥੋਂ ਹੋ ਕੇ ਗਏ ਆ, ਅੱਜ ਉਹਨਾਂ ਦੇ ਬੇਟਾ ਜੀ ਇੱਥੇ ਆ ਰਹੇ ਆ ਧਰਨੇ ਦੇ ਵਿੱਚ ਸ਼ਾਮਲ ਹੋਣ। ਜੇ ਹੁਣ ਕਹਿ ਦਈਏ ਵੀ ਚੰਨੀ ਸਾਹਿਬ ਆਪ ਤਾਂ ਤਸਕਰਾਂ ਨੂੰ ਫੜ ਨਹੀਂ ਸਕਦੇ, ਫੜਨਾ ਤਾਂ ਪੁਲਿਸ ਨੇ ਹੈ ਨਾ। ਪੁਲਿਸ ਜਿਹੜੀ ਆ ਉਹ ਭਗਵੰਤ ਮਾਨ ਦੀ ਆ। ਜਿਹੜਾ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਸਵਾਲ ਹੈ, ਮੈਂ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਵੀ ਸਦਾ ਜਿਹੜਾ ਵਿਰੋਧੀ ਧਿਰ ਨੂੰ ਘੇਰਨਾ ਛੱਡੋ। ਹਲਕਾ ਇੰਚਾਰਜ ਬੈਠਾ ਤੁਹਾਡੇ ਕੋਲ, ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਚੇਅਰਮੈਨ ਵੀ ਹੈ, ਡਿਪਟੀ ਚੇਅਰਮੈਨ ਹੈ। ਇਦਾਂ ਦੇ ਜਿਹੜੇ ਸਵਾਲ ਹੈ ਉਹ ਐਮਪੀ ਦੀ ਬਜਾਏ ਤੁਸੀਂ ਸਰਕਾਰ ਦੇ ਨੁਮਾਇੰਦਿਆਂ ਤੋਂ ਪੁੱਛਿਆ ਕਰੋ।